ਹੁਣ ਵੇਖੋ, ਸੰਸਾਰਿਕ ਤੌਰ ਤੇ ਕੋਈ ਜੀਵ ਮਰਨਾ ਨਹੀਂ ਚਾਹੁੰਦਾ, ਕੋਈ ਜੀਵ ਮਰਨਾ ਨਹੀਂ ਚਾਹੁੰਦਾ, ਮਰਨ ਤੋਂ ਹਰ ਇੱਕ ਡਰਦਾ ਹੈ। ਤਾਂ ਮਹਾਰਾਜ ਕਹਿੰਦੇ ਠੀਕ ਆ ਪੁੱਤ, ਮੈਂ ਤੇਰੀ ਮੰਨ ਲੈਣਾ, ਤੂੰ ਫਿਰ ਵੀ ਮੇਰਾ ਪੁੱਤ ਆ, ਮਾੜਾ ਵਾਂ ਚੰਗਾ ਵਾਂ, ਮੈਂ ਤੇਰੀ ਮੰਨ ਲੈਣਾ। ਕਹਿੰਦਾ ਮੈਂ ਤੇਰੀ ਚਾਰ ਜੁਗ ਉਮਰ ਕਰ ਦਿੰਦਾ, ਖੁਸ਼? ਕਹਿੰਦੇ ਜੇ ਤੂੰ ਫਿਰ ਵੀ ਨਹੀਂ ਰੱਜਦਾ, ਗੁਣਾ ਦਸ ਕਰ ਲਈ। ਗੁਣਾ ਦਸ ਕਰੀਏ ਕਿੰਨੇ ਹੋ ਗਏ? ਚਾਲੀ ਜੁਗ। ਤੂੰ ਰਾਜ ਭਾਗ ਚਾਹੁੰਦਾ, ਨਵਾਂ ਖੰਡਾਂ ਦਾ ਰਾਜ ਦਿੰਨਾ ਤੈਨੂੰ। ਅਸੀਂ ਰੋਜ਼ ਪੜ੍ਹ ਕੇ ਨਿਕਲਦੇ ਜਾ ਰਹੇ ਹਾਂ। ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ। ਤੂੰ ਐ ਸੰਸਾਰ ਦੀ ਗੱਲ ਕਰਦਾ, ਤੇਰਾ ਨਵਾਂ ਖੰਡਾਂ 'ਚ ਜਾਣ ਪਛਾਣ ਬਣਾਉਣਾ ਤੇਰੀ ਮੈਂ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਤੇ ਅੱਗੇ ਕੀ ਕਹਿੰਦੇ? ਕਹਿੰਦੇ ਕੀਟਾਂ ਅੰਦਰ ਕੀਟ ਕਰ, ਕੀੜਿਆਂ ਦੇ ਅੰਦਰ ਕੀੜੇ ਬਣਾਵਾਂਗੇ ਤੈਨੂੰ, ਫਿਰ ਛੱਡਾਂਗਾ ਨਹੀਂ। ਤੂੰ ਤੇਰੀ ਮੁੱਕਰਨ ਦੀ ਆਦਤ ਆ, ਤੇ ਮੇਰੀ ਕੀ ਗਲਤੀ ਹੈ? ਕਹਿੰਦੇ ਦੋਸ਼ੀ ਦੋਸਤ।